ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ A B P Sanjha, ਮੈਂ ਹਾਂ ਪਰਮਜੀਤ ਕੌਰ ਸੈਣੀ। ਆਓ ਨਜ਼ਰ ਮਾਰਦੇ ਹਾਂ Punjab ਦੀ ਸਿਆਸਤ ਤੋਂ ਲੈ ਕੇ ਮੌਸਮੀ ਪਾਰੇ ਨਾਲ ਜੁੜੀ ਹਰ ਵੱਡੀ ਖਬਰ ਤੇ।
ਜਿੱਥੇ ਤੱਕ ਨਜ਼ਰ ਜਾ ਰਹੀ ਹੈ, ਬਸ ਕੋਹਰਾ ਹੀ ਕੋਹਰਾ ਨਜ਼ਰ ਆ ਰਿਹਾ ਹੈ। ਤਸਵੀਰਾਂ ਤਾਮਿਲਨਾਡੂ ਤੋਂ ਨੇ, ਜਿੱਥੇ ਊਟੀ ਵਾਸੀ ਠੰਡ ਦੀ ਚਪੇਟ 'ਚ ਨੇ। ਕੋਹਰੇ ਦੇ ਨਾਲ ਹਰ ਚੀਜ਼ ਢਕੀ ਪਈ ਹੈ। ਊਟੀ ਦੇ ਲੋਕ ਹੱਡ ਜਮਾਉਣ ਵਾਲੀ ਠੰਡ ਨਾਲ ਠਿਠੁਰ ਰਹੇ ਨੇ। ਮੈਦਾਨ, ਘਰਾਂ ਦੀਆਂ ਛੱਤਾਂ, ਦਰਖਤ, ਦਰਖਤਾਂ ਦੇ ਪੱਤੇ ਕੋਹਰੇ ਦੇ ਆਗੋਸ਼ 'ਚ ਨੇ। ਸਵੇਰ ਤੇ ਸ਼ਾਮ ਸਮੇਂ ਇੱਥੇ ਹਾਲਾਤ ਇੰਜ ਹੀ ਬਦ ਤੋਂ ਬਦਤਰ ਰਹਿੰਦੇ ਨੇ। ਤਾਪਮਾਨ 'ਚ ਭਾਰੀ ਗਿਰਾਵਟ ਹੁੰਦੀ ਹੈ। ਸਥਾਨਕ ਲੋਕਾਂ ਨੂੰ ਰੋਜ਼ਮਰਾ ਦੇ ਕੰਮ ਕਰਨ 'ਚ ਦਿੱਕਤਾਂ ਪੇਸ਼ ਆ ਰਹੀਆਂ ਨੇ। ਕੁੱਲ ਮਿਲਾ ਕੇ ਜਨਜੀਵਨ ਬੁਰੇ ਤਰੀਕੇ ਪ੍ਰਭਾਵਿਤ ਹੈ।
அந்த அந்த அணை கிட்டே ரெண்டு பேர்.
அதுக்கு மேலே நல்லா கூப்பிடுறாங்க.
ਦਿੱਲੀ 'ਚ ਜਾਗਰਣ ਦੌਰਾਨ ਪੰਡਾਲ ਢਹਿ ਢੇਰੀ ਹੋ ਗਿਆ। ਇਹ ਹਾਦਸਾ ਸਤਾਈ ਅਠਾਈ ਜਨਵਰੀ ਦੀ ਦਰਮਿਆਨੀ ਰਾਤ ਨੂੰ ਕਾਲਕਾ ਜੀ ਮੰਦਿਰ ਦੇ ਮਹੰਤ ਪਰਿਸਰ 'ਚ ਵਾਪਰਿਆ, ਜਿੱਥੇ ਮਾਤਾ ਦੇ ਜਾਗਰਣ ਦੌਰਾਨ ਲੱਕੜ ਤੇ ਲੋਹੇ ਦੇ ਫਰੇਮ ਨਾਲ ਬਣਿਆ ਪੰਡਾਲ ਧਰਾਸ਼ਾਹੀ ਹੋ ਗਿਆ। ਇਸ ਹਾਦਸੇ ਦੇ ਵਿੱਚ ਸਤਾਰਾਂ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਦਕਿ ਇੱਕ ਦੀ ਮੌਤ ਹੋ ਗਈ ਹੈ। ਸ਼ੁਰੂਆਤੀ ਜਾਂਚ 'ਚ ਸਾਹਮਣੇ ਆਇਆ ਕਿ ਸਮਾਗਮ ਕਰਵਾਉਣ ਦੇ ਲਈ ਪ੍ਰਬੰਧਕਾਂ ਕੋਲ ਕੋਈ ਇਜਾਜ਼ਤ ਵੀ ਨਹੀਂ ਸੀ। ਹਾਲਾਂਕਿ ਕਾਨੂੰਨ ਵਿਵਸਥਾ ਬਣਾਏ ਰੱਖਣ ਦੇ ਲਈ ਲੋੜੀਂਦਾ ਸਟਾਫ ਜ਼ਰੂਰ ਤਾਇਨਾਤ ਸੀ। ਜਾਣੇ ਮਾਨੇ ਮਸ਼ਹੂਰ ਗਾਇਕ ਬੀ ਪ੍ਰਾਗ ਮੌਕੇ ਤੇ ਉਸ ਵੇਲੇ ਭਜਨ ਗਾ ਰਹੇ ਸਨ, ਪਰ ਦੇਖਦੇ ਦੇਖਦੇ ਪੰਡਾਲ ਧਰਾਸ਼ਾਹੀ ਹੋ ਗਿਆ। ਤਕਰੀਬਨ ਪੰਦਰਾਂ ਸੌ ਤੋਂ ਸੋਲਾਂ ਸੌ ਲੋਕਾਂ ਦਾ ਇਕੱਠ ਸੀ। ਕ੍ਰਾਈਮ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਤੇ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਇਸ ਮਾਮਲੇ ਦੇ ਵਿੱਚ ਪ੍ਰਬੰਧਕਾਂ ਦੇ ਖਿਲਾਫ ਤਿੰਨ ਸੌ ਸੈਂਤੀ, ਤਿੰਨ ਸੌ ਚਾਰ ਏ, ਇੱਕ ਸੌ ਅਠਾਸੀ ਆਈ ਪੀ ਸੀ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਦਸੂਹਾ 'ਚ ਦੇਰ ਰਾਤ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਦੀ ਟਰੱਕ ਦੇ ਨਾਲ ਜ਼ਬਰਦਸਤ ਟੱਕਰ ਹੋਈ। ਇਸ ਹਾਦਸੇ ਦੇ ਵਿੱਚ ਕਾਰ ਸਵਾਰ ਪੰਜ ਨੌਜਵਾਨਾਂ ਦੀ ਮੌਤ ਹੋ ਗਈ ਹੈ। ਪਰ ਇਹ ਤਸਵੀਰਾਂ ਹਾਦਸੇ ਤੋਂ ਠੀਕ ਪਹਿਲਾਂ ਦੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਕਾਰ ਦੀ ਤੇਜ਼ ਰਫ਼ਤਾਰ ਸਾਫ਼ ਨੋਟਿਸ ਹੋ ਰਹੀ ਹੈ ਤੇ ਕਾਰ 'ਚ ਸਵਾਰ ਨੌਜਵਾਨ ਮਸਤੀ ਕਰਦੇ ਦਿਖ ਰਹੇ ਨੇ। ਪਰ ਦੇਖਦੇ ਹੀ ਦੇਖਦੇ ਇਹ ਖੁਸ਼ੀਆਂ ਗਮ 'ਚ ਬਦਲ ਜਾਂਦੀਆਂ ਨੇ, ਕਿਉਂਕਿ ਇਸ ਤੇਜ਼ ਰਫ਼ਤਾਰ ਕਾਰ ਦੀ ਟਰੱਕ ਦੇ ਨਾਲ ਟੱਕਰ ਹੁੰਦੀ ਹੈ। ਮੌਕੇ ਤੇ ਹੀ ਚਾਰ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਇੱਕ ਨੌਜਵਾਨ ਜੋ ਗੰਭੀਰ ਰੂਪ 'ਚ ਜ਼ਖਮੀ ਹੁੰਦਾ ਹੈ, ਉਸ ਨੂੰ ਸਥਾਨਕ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦੀ ਅਗਲੇ ਦਿਨ ਮੌਤ ਹੋ ਜਾਂਦੀ ਹੈ।
ਹਾਂਜੀ, ਕੱਲ੍ਹ ਲੇਟ ਨਾਈਟ ਇੱਕ ਅ, ਲਮੀਨ ਪਿੰਡ ਨੀਅਰ ਉੱਚੀ ਸੀ ਬਸੀ ਉੱਚੀ ਬਸੀ ਦੇ ਕਾਰ ਤੇ ਇੱਕ ਟਰੱਕ ਦੇ ਦੇ ਦਰਮਿਆਨ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਕਾਰ ਦੇ ਵਿੱਚ ਪੰਜ ਨੌਜਵਾਨ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਮੌਕੇ 'ਤੇ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਸੀ ਅਤੇ ਪੰਜਵਾਂ ਜਿਹੜਾ ਨੌਜਵਾਨ ਸੀ ਉਹਨੂੰ ਮੁਕੇਰੀਆਂ ਸਿਵਲ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਸੀ ਅਤੇ ਅੱਜ ਉਹਦੀ ਵੀ ਡੈਥ ਹੋ ਗਈ ਹੈਗੀ ਹੈ। ਅਤੇ ਅਸੀਂ ਤਿੰਨ ਸੌ ਚਾਰ ਤਹਿਤ ਮੁਕੱਦਮਾ ਦਰਜ ਕਰ ਲਿਆ ਸੀ ਅਤੇ ਉਹਨਾਂ ਦੀ ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਜਿਹੜੀਆਂ ਪੰਜੇ ਬੋਡੀਆਂ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਨੇ।
ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਜਾਂ ਕੁੜੀ ਹੈ।
Punjab ਦੇ ਮੁੱਖ ਮੰਤਰੀ Bhagwant mann ਦੇ ਘਰ ਨੰਨਾ ਮਹਿਮਾਨ ਆਉਣ ਵਾਲਾ ਹੈ। ਇਸ ਦੀ ਖੁਸ਼ੀ ਖੁਦ ਇੱਕ ਜਨਤਕ ਮੰਚ ਤੋਂ ਮੁੱਖ ਮੰਤਰੀ Bhagwant mann ਨੇ Punjab ਵਾਸੀਆਂ ਨਾਲ ਸਾਂਝੀ ਕੀਤੀ ਸੀ। ਇਸ ਖਬਰ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਚਰਚਾਵਾਂ ਛਿੜ ਗਈਆਂ ਨੇ। ਇਹ ਟਵੀਟ ਕੁੰਵਰ ਵਿਜੇ ਪ੍ਰਤਾਪ ਨੇ ਕੀਤਾ ਹੈ, ਜਿਨ੍ਹਾਂ ਨੇ ਮੁੱਖ ਮੰਤਰੀ ਮਾਨ ਨੂੰ ਵਧਾਈ ਦਿੱਤੀ ਹੈ। ਨਾਲ ਹੀ ਉਹਨਾਂ ਨੇ ਤੰਜ ਭਰੇ ਲਹਿਜੇ 'ਚ ਕਿਹਾ ਕਿ ਤੁਸੀਂ ਲਿੰਗ ਨਿਰਧਾਰਨ ਟੈਸਟ ਨਹੀਂ ਕਰਾ ਕੇ ਬਹੁਤ ਵੱਡਾ ਸੁਨੇਹਾ Punjab ਵਾਸੀਆਂ ਨੂੰ ਦਿੱਤਾ ਹੈ। ਅੱਗੇ ਕੁੰਵਰ ਵਿਜੇ ਪ੍ਰਤਾਪ ਆਪਣੀ ਨਾਰਾਜ਼ਗੀ ਵੀ ਜ਼ਾਹਿਰ ਕਰ ਰਹੇ ਨੇ। ਉਹ ਲਿਖ ਰਹੇ ਨੇ ਕਿ ਤੁਹਾਡੇ ਘਰੇ ਰਾਜਕੁਮਾਰੀ ਜਨਮ ਲਵੇ ਜਾਂ ਰਾਜਕੁਮਾਰ, ਉਹ ਵੀ Punjab ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ, ਸਾਨੂੰ ਬਹੁਤ ਖੁਸ਼ੀ ਹੋਏਗੀ। ਲੇਕਿਨ ਮੇਰੇ ਨਾਲ ਕੀਤਾ ਹੋਇਆ ਵਾਅਦਾ, ਖਾਸ ਕਰ ਜਿਸ ਦਿਨ ਤੁਸੀਂ ਮੇਰੀ ਜੁਆਇਨਿੰਗ ਕਰਾਈ ਸੀ ਅੰਮ੍ਰਿਤਸਰ ਦੇ ਪਵਿੱਤਰ ਸ਼ਹਿਰ 'ਚ, ਇਹ ਗੱਲ ਇੱਕੀ ਛੇ ਵੀਹ ਸੌ ਇੱਕੀ ਦੀ ਹੈ, ਜਿੱਥੇ ਮਾਨਯੋਗ ਕੇਜਰੀਵਾਲ ਸਾਹਿਬ ਆਏ ਸਨ ਉਚੇਚੇ ਤੌਰ ਤੇ। ਮੁੱਦਾ ਬਰਗਾੜੀ ਬੇਅਦਬੀ, ਕੋਟਕਪੁਰਾ ਤੇ ਬਹਿਬਲ ਕਲਾਂ ਗੋਲੀਕਾਂਡ ਦਾ ਹੈ। ਮੈਂ ਅੱਜ ਵੀ ਉੱਥੇ ਹਾਂ ਜਿੱਥੇ ਇਲੈਕਸ਼ਨ ਤੋਂ ਪਹਿਲਾਂ ਖੜਿਆ ਸੀ। Punjab ਵੀ ਉੱਥੇ ਹੀ ਠਹਿਰ ਕੇ ਰਹਿ ਗਿਆ। ਕੁੰਵਰ ਵਿਜੇ ਪ੍ਰਤਾਪ ਅੱਗੇ ਲਿਖਦੇ ਨੇ ਕਿ ਅਠਾਈ ਗਿਆਰਾਂ ਵੀਹ ਸੌ ਤੇਈ ਨੂੰ ਚੰਡੀਗੜ੍ਹ ਦੇ ਵਿੱਚ ਤੁਹਾਡੀ ਸਰਕਾਰੀ ਰਿਹਾਇਸ਼ ਤੇ ਮੁਲਾਕਾਤ ਕਰ ਵੇਰਵੇ ਸਹਿਤ ਵਿਸਥਾਰਪੂਰਵਕ ਗੱਲ ਵੀ ਕੀਤੀ। ਇਸ ਸਬੰਧ ਦੇ ਵਿੱਚ ਅੱਜ ਪੂਰੇ ਦੋ ਮਹੀਨੇ ਹੋ ਗਏ ਨੇ, ਲੇਕਿਨ ਹੁਣ ਤੁਹਾਡੇ ਪੀਏ ਵੀ ਮੇਰਾ ਫੋਨ ਸੁਣ ਕੇ ਰਾਜ਼ੀ ਨਹੀਂ। ਮੋਰਚੇ ਵਾਲੇ ਦੇ ਨਾਲ ਤੁਹਾਡਾ ਰਾਜ਼ੀਨਾਮਾ ਹੋ ਗਿਆ, ਮੋਰਚੇ ਵਾਲਿਆਂ ਨੂੰ ਮੇਰੇ ਖਿਲਾਫ ਲਗਾ ਦਿੱਤਾ ਕਾਨੂੰਨੀ ਦਾਅ ਪੇਚ ਦੇ ਵਿੱਚ। ਦੋਸ਼ੀਆਂ ਦੇ ਵੱਡੇ ਵਕੀਲ ਸਾਹਿਬਾਨ, ਜੋ ਕਿ ਅੱਜ ਤੁਹਾਡੀ ਸਰਕਾਰ ਦੇ ਵੱਡੇ ਸਰਕਾਰੀ ਵਕੀਲ ਬਣੇ ਨੇ, ਮੇਰੇ ਤੇ ਮੇਰੇ ਪ੍ਰਾਈਵੇਟ ਵਕੀਲਾਂ ਨੂੰ ਚੰਗੀ ਟੱਕਰ ਦੇ ਰਹੇ ਨੇ। ਮਿਲਦੇ ਹਾਂ ਮਿਤੀ ਉਨੱਤੀ ਇੱਕ ਵੀਹ ਸੌ ਚੌਵੀ ਨੂੰ ਅਦਾਲਤ ਵਿਖੇ ਫਰੀਦਕੋਟ। ਨਾਲ ਹੀ ਕੁੰਵਰ ਵਿਜੇ ਪ੍ਰਤਾਪ ਚੇਤਾ ਗਏ ਨੇ ਕਿ ਇਹ ਸਾਰਾ ਹਿਸਾਬ ਕਿਤਾਬ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਰੱਖਿਆ ਜਾ ਰਿਹਾ ਹੈ। ਇੱਥੋਂ ਇਨਸਾਫ ਦੀ ਮੈਨੂੰ ਪੂਰਨ ਆਸ ਹੈ। ਕੌਮਾਂਤਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ 'ਚ ਵਾਧਾ ਹੋ ਰਿਹਾ ਹੈ। ਦੇਸ਼ ਦੀਆਂ ਤੇਲ ਮਾਰਕੀਟਿੰਗ ਕੰਪਨੀਆਂ ਨੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਜਾਰੀ ਕੀਤੀਆਂ ਨੇ, ਪਰ Punjab 'ਚ ਅਜਿਹਾ ਨਹੀਂ ਹੈ। Punjab ਦੇ ਵਿੱਚ ਪੈਟਰੋਲ ਡੀਜ਼ਲ ਮਹਿੰਗਾ ਹੋਣ ਦੀ ਥਾਂ ਸਸਤਾ ਹੋਇਆ ਹੈ। Punjab ਦੇ ਵਿੱਚ ਪੈਟਰੋਲ ਪੰਜਾਹ ਪੈਸੇ ਤੇ ਡੀਜ਼ਲ ਸੰਤਾਲੀ ਪੈਸੇ ਸਸਤਾ ਹੋ ਗਿਆ ਹੈ। ਉਧਰ ਬਿਹਾਰ 'ਚ ਪੈਟਰੋਲ ਅਠਤਾਲੀ ਪੈਸੇ ਤੇ ਡੀਜ਼ਲ ਪੰਤਾਲੀ ਪੈਸੇ ਮਹਿੰਗਾ ਹੈ।
ਮਹਾਰਾਸ਼ਟਰ ਦੇ ਵਿੱਚ ਵੀ ਇਹੀ ਹਾਲਾਤ ਨੇ। ਪੈਟਰੋਲ ਛਿਆਨਵੇਂ ਪੈਸੇ ਜਦਕਿ ਡੀਜ਼ਲ ਬਾਨਵੇਂ ਪੈਸੇ ਮਹਿੰਗਾ ਹੈ। Punjab 'ਚ ਪੈਟਰੋਲ ਪੰਜਾਹ ਪੈਸੇ ਤੇ ਡੀਜ਼ਲ ਸੰਤਾਲੀ ਪੈਸੇ ਸਸਤਾ ਹੋ ਗਿਆ ਹੈ। ਇਸ ਤੋਂ ਇਲਾਵਾ ਰਾਜਸਥਾਨ, ਕੇਰਲ, ਗੋਆ, ਛੱਤੀਸਗੜ੍ਹ ਤੇ ਅਸਮ ਦੇ ਵਿੱਚ ਵੀ ਪੈਟਰੋਲ ਮਹਿੰਗਾ ਹੋ ਚੁੱਕਾ ਹੈ। ਦੂਸਰੇ ਪਾਸੇ ਉੱਤਰ ਪ੍ਰਦੇਸ਼ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਪੱਚੀ ਪੈਸੇ ਸਸਤਾ ਹੈ। ਹਿਮਾਚਲ ਪ੍ਰਦੇਸ਼ 'ਚ ਪੈਟਰੋਲ ਤਰੇਹਠ ਪੈਸੇ ਜਦਕਿ ਸਤਵੰਜਾ ਪੈਸੇ ਡੀਜ਼ਲ ਸਸਤਾ ਹੋਇਆ ਹੈ। ਇਸ ਤੋਂ ਇਲਾਵਾ ਹਰਿਆਣਾ, ਗੁਜਰਾਤ ਅਤੇ ਕਰਨਾਟਕ ਦੇ ਵਿੱਚ ਵੀ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਰੇਟ ਹੇਠਾਂ ਡਿੱਗੇ ਨੇ। ਦਿੱਲੀ ਰੇਲਵੇ ਸਟੇਸ਼ਨ ਤੇ ਯਾਤਰੀ ਖੱਜਲ ਖੁਆਰ ਹੋ ਰਹੇ ਨੇ। ਵਜ੍ਹਾ ਸੰਘਣੀ ਧੁੰਦ ਕਾਰਨ ਟ੍ਰੇਨਾਂ ਦਾ ਤੈਅ ਸਮੇਂ ਤੋਂ ਦੇਰੀ ਨਾਲ ਚੱਲਣਾ ਹੈ। ਖਰਾਬ ਮੌਸਮ ਕਾਰਨ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੋਂ ਕਈ ਟ੍ਰੇਨਾਂ ਡਿਲੇ ਨੇ। ਯਾਤਰੀ ਹੇਠਾਂ ਜ਼ਮੀਨ ਤੇ ਹੀ ਡੇਰੇ ਲਗਾ ਕੇ ਬੈਠ ਗਏ ਨੇ। ਮੌਸਮ ਵਿਭਾਗ ਅਨੁਸਾਰ ਅੱਜ ਯਾਨੀ ਐਤਵਾਰ ਅਠਾਈ ਜਨਵਰੀ ਨੂੰ ਪੂਰਬੀ ਉੱਤਰ ਪ੍ਰਦੇਸ਼, Punjab, ਹਰਿਆਣਾ, ਚੰਡੀਗੜ੍ਹ, ਪੱਛਮੀ ਉੱਤਰ ਪ੍ਰਦੇਸ਼ ਤੇ ਬਿਹਾਰ ਦੇ ਵਿੱਚ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। ਇਸ ਸਮੇਂ ਦੇਸ਼ ਭਰ 'ਚ ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਲੋਕਾਂ ਦੇ ਲਈ ਪਰੇਸ਼ਾਨੀਆਂ ਦਾ ਸਬੱਬ ਬਣ ਰਹੀ ਹੈ। ਮੌਸਮ ਵਿਭਾਗ ਅਨੁਸਾਰ ਉੱਤਰੀ ਭਾਰਤ ਦੇ ਸੂਬਿਆਂ ਦੇ ਵਿੱਚ ਵੀ ਅਜਿਹਾ ਹੀ ਮੌਸਮ ਰਹੇਗਾ। ਆਈਐਮਡੀ ਨੇ ਕਿਹਾ ਹੈ ਕਿ ਅਠਾਈ ਜਨਵਰੀ ਤੋਂ ਇਕੱਤੀ ਜਨਵਰੀ ਦਰਮਿਆਨ ਜੰਮੂ ਕਸ਼ਮੀਰ ਤੇ ਲੱਦਾਖ ਦੇ ਵੱਖ-ਵੱਖ ਥਾਵਾਂ ਤੇ ਭਾਰੀ ਮੀਂਹ ਜਾਂ ਬਰਫ਼ਬਾਰੀ ਦੀ ਸੰਭਾਵਨਾ ਹੈ। ਰਾਜਧਾਨੀ ਦਿੱਲੀ ਦੇ ਵਿੱਚ ਸ਼ਨੀਵਾਰ ਨੂੰ ਘੱਟੋ-ਘੱਟ ਤਾਪਮਾਨ ਚਾਰ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ। ਮੌਸਮ ਵਿਭਾਗ ਅਨੁਸਾਰ ਅੱਜ ਯਾਨੀ ਐਤਵਾਰ ਨੂੰ ਦਿੱਲੀ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਇੱਕੀ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਛੇ ਡਿਗਰੀ ਰਹਿਣ ਦੀ ਸੰਭਾਵਨਾ ਹੈ। ਇਸ ਤੋਂ ਬਿਨਾਂ ਦਰਮਿਆਨੀ ਧੁੰਦ ਵੀ ਰਹੇਗੀ। ਆਈਐਮਡੀ ਨੇ ਉੱਤਰ ਪ੍ਰਦੇਸ਼, ਬਿਹਾਰ ਦੇ ਵਿੱਚ ਸੰਘਣੀ ਧੁੰਦ ਅਤੇ ਠੰਡੇ ਦਿਨ ਕਾਰਨ ਦੋਵੇਂ ਸੂਬਿਆਂ ਦੇ ਲਈ ਔਰੇਂਜ ਅਲਰਟ ਜਾਰੀ ਕਰ ਦਿੱਤਾ ਹੈ। ਮੌਸਮ ਵਿਭਾਗ ਮੁਤਾਬਕ ਅਠਾਈ ਜਨਵਰੀ ਨੂੰ ਪੂਰਬੀ ਉੱਤਰ ਪ੍ਰਦੇਸ਼, Punjab, ਹਰਿਆਣਾ, ਚੰਡੀਗੜ੍ਹ, ਪੱਛਮੀ ਉੱਤਰ ਪ੍ਰਦੇਸ਼ ਤੇ ਬਿਹਾਰ ਦੇ ਵਿੱਚ ਬਹੁਤ ਸੰਘਣੀ ਧੁੰਦ ਦੀ ਸੰਭਾਵਨਾ ਪ੍ਰਗਟਾਈ ਹੈ। ਇਕੱਤੀ ਜਨਵਰੀ ਤੋਂ ਦੋ ਫਰਵਰੀ ਤੱਕ ਉੱਤਰਾਖੰਡ ਦੇ ਵਿੱਚ ਹਲਕੀ ਜਾਂ ਫਿਰ ਦਰਮਿਆਨੀ ਬਾਰਿਸ਼ ਜਾਂ ਬਰਫ਼ਬਾਰੀ ਤੇ Punjab, ਚੰਡੀਗੜ੍ਹ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਵੀ ਸੰਭਾਵਨਾ ਜਤਾਈ ਹੈ।
कल कालका मंदिर पे हर साल बहुत विशाल जागरण होता है, तो कल तेईसवां जागरण था जो कि हर साल होता है और बहुत विशाल होता है। तो कल बहुत बड़े बड़े सिंगर आए थे, बहुत तगड़ी संगत थी, बहुत ज़्यादा लोग थे। तो कन्हैया मित्तल, बी पराग वगैरह सब सारे सिंगर आए थे। तो जब बी पराग आए तो लोगों को उनको प्यार इतना करते हैं तो भगदड़ मची। तो एक स्टेज बनाई हुई थी साइड में, उस पर बहुत ज़्यादा लोग आ गए तो वो नीचे गिर गई। हादसा हुआ, कुछ लोगों को चोट भी आई है, बट हमारे जो कालका मंदिर का प्रशासन था, जो पुलिसकर्मी मौजूद थे, हमारे सेवादार थे, उन सब ने मिलकर उसको संभाल लिया। कैजुअलिटी ज़्यादा हुई नहीं।
बना हुआ था तो उस पे अप्रोक्सीमेटली ज्यादा से ज्यादा एक डेढ़ हजार लोग आ सकते थे, बट जब उस पे बी पराग को पास से देखने के लिए उस सारे लोग उस स्टेज पे चढ़ गए।
हम्म
मतलब जहां मेन स्टेज थी, स्टेज वो नहीं टूटी है, स्टेज एक लेफ्ट हैंड साइड में बैठे थे जो पब्लिक के लिए बनाई थी, उस पब्लिक पे बहुत सारे लोग इकट्ठे हो गए।
हम्म हम्म। अच्छा, जागरण की बात करें, कितनी लगभग भीड़ थी?
जागरण में तो अगर आप अच्छे से लगाओ तो तीस चालीस पचास हजार लोग होने चाहिए थे।
तीस तीस हजार से ऊपर। अच्छा, इसके अलावा अ, पंडित जी, पुलिस ये कह रही है कि परमिशन नहीं थी, इसके बारे में आप क्या कहेंगे?
देखो, अब मैं इन चीज़ों को नहीं बोलता कि परमिशन थी या नहीं थी, मैं तो बस यही कह रहा हूँ कि जो हादसा हुआ, मतलब वो महाकाल महाकालका की रहमत लगा लो या हम सबके अच्छे भाग लगा लो कि जिस हिसाब से वहाँ पे भीड़ थी और जिस हिसाब से वो स्टेज गिरी थी, तो उस हिसाब से कोई बड़ा हादसा नहीं हुआ। हुई रही है सोशल मीडिया पे, अगर आप देखोगे तो बहुत बहुत सारे लोग थे, बट प्रशासन ने, हमने, सबने मिलके, मंदिर समिति ने, सेवादारों ने, जितने भी लोग वहाँ मौजूद थे, सबने धीरे धीरे करके सबको निकाला और ज़्यादा कुछ नुकसान।
सर, मेरे पास नहीं थी सर। कौन सी बोतल थी?
जो जो उसके साथ पड़ी हुई थी, कहाँ है वो?
सर, मुझे नहीं पता, ये एक ही आई है बोतल वो।
पकड़िए। हम्म।
सर, एक ही आई थी जो।
जो उसके साथ पड़ी हुई थी वो कहाँ है? मैं तुम्हें मारूंगा।
ये नवीद हसनैन है, आप इसकी जुबानी पूछ लीजिए आप कि क्या हुआ।
जी, अस्सलाम वालेकुम जी। वो जो जिस बोतल की बात हो रही है, वो पीर साहब का दम किया हुआ पानी था। वो मुझसे मैं कहीं रख के भूल गया था, मुझे इस बात का नहीं था उस, उस टाइम पता कि मैंने कहाँ रखी है। तो वो मेरे बाप है, मेरे उस्ताद है, ये प्यार भी हमें हमारे साथ इतना करते हैं कि खुदा जानता है। ये जिसने भी ये हरकत की है, ये सीधी सीधी ब्लैकमेल ही है मेरे उस्ताद जी को बदनाम करने की। ऐसी वैसी कोई भी बात नहीं है। मेरे उस्ताद जी हैं, हमारे साथ बहुत ज़्यादा प्यार करते हैं, हम इनकी औलाद है, इनके बच्चे।
ये सूचना तो हमको बिहार के डिप्टी चीफ मिनिस्टर और लालू प्रसाद दोनों ने दिए थे और आज वो सच हुआ। ऐसे देश में तो बहुत से लोग हैं, आया राम गया राम, बहुत लोग। ये सूचना तो हमको बिहार के डिप्टी चीफ मिनिस्टर और लालू प्रसाद दोनों ने दिए थे और आज वो सच हुआ। ऐसे देश में तो बहुत से लोग हैं, आया राम गया राम, बहुत लोग।
आप सब लोगों को हम बता देते हैं कि आज हमने इस्तीफा दे दिया, समझ गए ना? आज हमने मुख्यमंत्री से इस्तीफा दे दिया और जो सरकार थी उसको भी समाप्त करने का हमने आज गवर्नर साहब को दे दिया। अरे इसलिए नौबत हुई है कि ठीक नहीं चल रहा था, तो इसीलिए थोड़ी परेशान। आप लोग तो हमसे बहुत पूछ रहे थे, हम बीच में बंद कर दिए थे कुछ बोलना, तो हम देख रहे थे, तो वही सब लोगों की राय, अपने पार्टी के लोगों की राय, चारों तरफ से राय आ रही थी, तो हमने सब लोगों की बात को सुन लिया, तो इसीलिए आज हमने इस्तीफा दे दिया। अब ये जो अभी सरकार थी वो समाप्त कर दिया गया।
क्या नौबत आ गई थी गठबंधन को आपको छोड़ना पड़ा?
आप आप नहीं, हाँ, अभी अभी हम जो पहले गठबंधन को छोड़ के नए गठबंधन बनाए थे और जो नया गठबंधन डेढ़ महीना से बनाए थे, डेढ़ है डेढ़ साल से, तो यहाँ पर भी जो स्थिति इधर आकर के ठीक नहीं लगी है। और जिस तरह से लोगों का दावा हो रहा था, जो इतना मेहनत किया जाता था कि वही लोग ये सब काम कर रहे हैं, तो सब जरा धीरे धीरे लोगों को खराब लग रहा था।
ਪਟਿਆਲਾ 'ਚ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇੱਕ ਵਿਅਕਤੀ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਸਵੀਰਾਂ 'ਚ ਨਜ਼ਰ ਆ ਰਿਹਾ ਇਹ ਵਿਅਕਤੀ ਸਮੀਰ ਕਟਾਰੀਆ ਹੈ, ਜਿਸ ਦਾ ਕਤਲ ਹੋਇਆ ਹੈ। ਪੁਲਿਸ ਦੇ ਦੱਸੇ ਮੁਤਾਬਕ ਸਮੀਰ ਕਟਾਰੀਆ ਨਾਮ ਦੇ ਵਿਅਕਤੀ ਉੱਤੇ ਜਾਨਲੇਵਾ ਹਮਲਾ ਹੁੰਦਾ ਹੈ। ਇਹ ਘਟਨਾ ਰਾਤ ਦੋ ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ। ਸਮੀਰ ਨੂੰ ਪ੍ਰਾਈਵੇਟ ਹਸਪਤਾਲ ਦਾਖਲ ਕਰਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਕਤਲ ਦਾ ਹੀ ਮਾਮਲਾ ਲੱਗ ਰਿਹਾ ਹੈ। ਮੌਕੇ ਤੋਂ ਇੱਕ ਖਾਲੀ ਮੈਗਜ਼ੀਨ ਵੀ ਮਿਲਿਆ ਹੈ। ਇੱਕ ਗੋਲੀ ਦਾ ਖੋਲ ਵੀ ਬਰਾਮਦ ਕੀਤਾ ਗਿਆ ਹੈ।
ਮੈਂ ਅਤੇ ਮੇਰੇ ਦੋਸਤ ਆਏ ਸੀਗੇ ਸਮੀਰ ਕਟਾਰੀਆ, ਉਰੇ ਦੁੱਧ ਲੈਣ ਆਏ ਸੀ। ਅਸੀਂ ਦੁੱਧ ਲੈ ਕੇ ਖਾਣ ਲਈ ਪੈਟੀਜ਼ ਲਿੱਤੇ ਸੀ ਅਤੇ ਗੁਲਾਬ ਜਾਮੁਨ ਲਿੱਤੇ ਸੀਗੇ, ਲੈ ਕੇ ਖੜ੍ਹੇ ਸੀਗੇ ਸਾਈਡ 'ਤੇ। ਇੰਨੇ 'ਚ ਤਿੰਨ ਬੰਦੇ ਆਏ, ਵਾਰਦਾਤ ਇਹਨਾਂ ਦੀ ਤਾਕੀ ਖੋਲ੍ਹ ਕੇ ਵਾਰਦਾਤ ਕੀਤੀ, ਫਾਇਰ ਕੀਤੇ। ਮੈਂ ਉਤਰ ਕੇ ਪਿੱਛੇ ਨੂੰ ਭੱਜਿਆ, ਇੰਨੇ 'ਚ ਉਹ ਗੱਡੀ ਲੈ ਕੇ ਫਰਾਰ ਹੋ ਗਏ।
ਕਿਹੜੀ ਜਗ੍ਹਾ ਤੇ ਹੋਈ ਹੈ ਗੱਲ ਸਾਰੀ?
ਇਹ ਪਿੱਛੇ ਹੋਈ ਹੈ ਜੀ, ਸੀ ਰੋਡ ਦੀ ਸਟਾਰਟਿੰਗ 'ਤੇ, ਪਾਸੇ ਰੋਡ ਦੀ ਸਟਾਰਟਿੰਗ 'ਤੇ।
ਪਾਸੇ।
ਕਿ ਫਾਇਰ ਕੀ ਮਤਲਬ ਹਵਾਈ ਫਾਇਰ ਕੀਤੇ ਹੈ ਜਾਂ ਸਮੀਰ ਦੇ ਮਾਰੇ?
ਸਰ, ਮਾਰਿਆ ਕਰਕੇ ਉਹਨਾਂ ਵੱਲ ਕੀਤਾ ਸੀ ਜੀ ਫਾਇਰ।
ਕਿੰਨੇ ਕਿੰਨੇ ਲੋਕ ਸੀਗੇ ਉਹ?
ਤਿੰਨ ਬੰਦੇ ਸੀ।
ਕੀ ਉਹਨਾਂ ਨੇ ਨਕਾਬਪੋਸ਼ ਸੀਗੇ ਜਾਂ?
ਕੁਛ ਨਹੀਂ ਪਾਇਆ ਹੋਇਆ ਸੀਗਾ, ਖੁੱਲ੍ਹੇ ਮੂੰਹ ਸੀਗੇ ਤਿੰਨੋਂ ਹੀ। ਆਪਣਾ ਮਤਲਬ ਜੋ ਮੈंने ਦੇਖੇ ਨੇ, ਉਹ ਹਿੰਦੂ ਹੀ ਸੀਗੇ, ਸਰਦਾਰ ਵੀ ਨਹੀਂ ਸੀਗੇ।
ਤੇ ਸਮੀਰ ਹੁਣ ਡੈੱਡ ਹੋ ਗਿਆ?
ਹਾਂਜੀ।
ਸਮੀਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਕਿਲ੍ਹਾ ਚੌਂਕ ਕ੍ਰਿਸ਼ਨਾ ਗਲੀ ਦੇ ਰਹਿਣ ਵਾਲੇ ਨੇ ਜੀ। ਉਹ ਹੈ, ਉਹਨਾਂ ਦੀ ਵਾਈਫ ਹੈ, ਮਦਰ ਹੈ, ਬ੍ਰਦਰ ਹੈ, ਬ੍ਰਦਰ ਦੀ ਵਾਈਫ ਹੈ, ਬੱਚੇ ਹੈ।
ਬੱਚੇ ਕਿੰਨੇ ਨੇ ਸਮੀਰ ਕੋ?
ਇੱਕ ਨੇ।
ਤੇ ਉਹਦੀ ਵਾਈਫ ਵਗੈਰਾ ਵੀ ਪ੍ਰੈਗਨੈਂਟ ਹੈ?
ਹਾਂਜੀ।
ਤੇ ਹੁਣ ਪਰਿਵਾਰ ਨੂੰ ਕੁਝ ਪਤਾ ਲੱਗਿਆ, ਦੱਸਿਆ ਤੁਸੀਂ?
ਨਹੀਂ, ਹਜੇ ਭਈਆ ਨੂੰ ਮੈਂ ਉਹਨਾਂ ਦੇ ਬੜੇ ਭਈਆ ਨੂੰ ਫੋਨ ਕਰਤਾ ਸੀਗਾ।
ਹੂੰ। ਕਿੰਨੇ ਸਮੇਂ ਤੋਂ ਤੁਸੀਂ ਸਮੀਰ ਦੇ ਨਾਲ ਹੋ?
ਹੋ ਗਏ ਜੀ, ਜਾਣਦੇ ਨੇ ਕਾਫੀ ਟਾਈਮ ਤੋਂ, ਦੋਸਤ ਨੇ ਜੀ।
ਹੂੰ, ਠੀਕ।
ਇਹ ਆਪਣੇ ਫਰੈਂਡ ਨਾਲ ਕਾਰ 'ਚ ਗਿਆ ਸੀਗਾ ਅਤੇ ਪਾਸੀ ਰੋਡ ਕੋਲ ਕਹਿੰਦੇ ਕਾਰ ਸੀਗੀ ਅਤੇ ਉਹਦਾ ਫਰੈਂਡ ਜੋ ਬਿਆਨ ਦੇ ਰਿਹਾ ਕਿ ਕੋਈ ਆਇਆ ਅਤੇ ਕਾਰ ਉਹਨੇ ਖੋਲ੍ਹੀ ਅਤੇ ਉਹਦੇ ਉੱਪਰ ਹਮਲਾ ਕਰਕੇ ਉਹਨੂੰ ਗੇਰ ਕੇ ਚਲੇ ਗਿਆ। ਮੈਨੂੰ ਬਾਰਾਂ ਵੱਜ ਕੇ ਸਤਾਰਾਂ ਮਿੰਟ 'ਤੇ ਉਹਦੀ ਕਾਲ ਆਈ ਹੈ ਕਿ ਭਈਆ ਜਲਦੀ ਆ ਜਾਓ, ਸਮੀਰ ਭਈਆ ਨੂੰ ਹਮਲਾ ਕਰਤਾ ਕਿਸੇ ਉੱਪਰ। ਮੈਂ ਉਹਨੂੰ ਬਾਰ ਬਾਰ ਪੁੱਛਣ ਦੀ ਕੋਸ਼ਿਸ਼ ਕੀਤੀ, ਕਿਆ ਹੋਇਆ, ਕਿਆ ਹੋਇਆ?
ਹੂੰ।
ਕਹਿੰਦਾ ਤੁਸੀਂ ਆ ਜਾਓ, ਤੁਸੀਂ ਆ ਜਾਓ। ਮੈਂ ਐਕਟਿਵਾ 'ਤੇ ਫਟਾਫਟ ਆਪਣਾ ਪਹੁੰਚਿਆ, ਉੱਥੇ ਪਹੁੰਚਿਆ ਤਾਂ ਮੇਰਾ ਬ੍ਰਦਰ ਗਿਰਿਆ ਹੋਇਆ ਸੀਗਾ ਅਤੇ ਉਹ ਖੜਿਆ ਹੋਇਆ ਸੀਗਾ, ਗੱਡੀ ਉੱਥੇ ਸੀਗੀ ਨਹੀਂ।
ਹੂੰ। ਹੂੰ।
ਗੱਡੀ ਉਹ ਕਹਿੰਦਾ ਖੋਹ ਕੇ ਲੈ ਗਏ। ਮੈਂ ਆਪਣੇ ਫਰੈਂਡ ਨੂੰ ਕਾਲ ਕੀਤਾ, ਉਹ ਗੱਡੀ ਲੈ ਕੇ ਉੱਥੇ ਆਇਆ। ਅਸੀਂ ਉਹਨੂੰ ਗੱਡੀ 'ਚ ਪਾ ਕੇ ਇੱਦਾਂ ਸਿੱਧਾ ਹੋਸਪਿਟਲ ਲੈ ਕੇ ਆਏ ਅਤੇ ਉੱਥੇ ਉਹਨਾਂ ਨੇ ਉਹਨੂੰ ਡੈਡ ਡਿਕਲੇਅਰ ਕਰਤਾ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਸਮੀਰ ਦੇ?
ਉਹਨਾਂ ਦੀ ਵਾਈਫ ਹੈ ਅਤੇ ਇੱਕ ਬੇਟੀ ਹੈ ਛੋਟੀ।
ਕਿੰਨੇ ਸਾਲ ਦੀ ਬੇਟੀ?
ਦੋ ਸਾਲ ਦੀ।
ਤੁਸੀਂ ਬਚਪਨ ਤੋਂ ਨਾਲ ਰਹੇ ਹੋ ਹੈ ਨਾ ਸਮੀਰ ਦੇ, ਕੋਈ ਦੁਸ਼ਮਣੀ ਸੀ ਕਿਸੇ ਨਾਲ ਜਾਂ ਕੋਈ ਰੰਜਿਸ਼ ਵਗੈਰਾ?
ਬ੍ਰਦਰ ਇਹ ਸਾਰਾ ਇਨਵੈਸਟੀਗੇਸ਼ਨ ਉਹ ਕਰੇਗੇ, ਉਹਦਾ ਫਰੈਂਡ ਸਰਕਲ ਸੀਗਾ।
ਤੇ ਤੁਸੀਂ ਪਰਿਵਾਰ ਦੇ ਵਿੱਚ ਦੇਖਿਆ ਹੋਏਗਾ ਕੋਈ ਆਉਂਦੇ ਹੋਣਗੇ ਜਾਂ ਨੌਜਵਾਨ ਯਾਰੀ ਦੋਸਤੀ ਹੁੰਦੀ ਹੈ ਅਕਸਰ।
ਬਸ ਵੀਰੇ, ਮੈਂ ਇਸ ਤੋਂ ਜ਼ਿਆਦਾ ਹਾਲੇ ਕੁਛ ਨਹੀਂ ਕਹਿ ਸਕਦਾ। ਬਸ ਉਹਦੇ ਫਰੈਂਡ ਸਰਕਲ ਸੀਗਾ, ਜੋ ਫਰੈਂਡ ਉਹਦਾ ਸੀਗਾ ਉਹ ਉਹਦੇ ਨਾਲ ਜ਼ਿਆਦਾਤਰ ਉਹੀ ਹੁੰਦਾ ਹੈ। ਜੋ ਕ੍ਰਿਸ਼ਨਾ ਉਸ ਟਾਈਮ ਉਹਦੇ ਨਾਲ ਮੌਜੂਦ ਸੀਗਾ, ਉਹੀ ਉਹਦੇ ਨਾਲ ਜ਼ਿਆਦਾਤਰ ਹੁੰਦਾ।
ਕਦੀ ਪਹਿਲਾਂ ਹਮਲਾ ਹੋਇਆ ਸਮੀਰ ਦੇ ਉੱਪਰ ਇਸ ਤਰ੍ਹਾਂ ਦਾ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੋਈ, ਕਦੀ ਵੀ ਨਹੀਂ ਹੋਈ।
ਇਹ ਹੁਣ ਗੋਲੀ ਲੱਗੀ ਹੈ ਜਾਂ ਮਤਲਬ ਕੁਝ ਹਥਿਆਰ ਵਗੈਰਾ ਮਾਰੇ, ਤੁਸੀਂ ਦੇਖਿਆ ਹੋਏਗਾ?
ਨਹੀਂ, ਉੱਧਰ ਉੱਧਰ ਫਾਇਰ ਦੇ ਉਹ ਕਹਿ ਰਹੇ ਆ ਕਿ ਸ਼ੈੱਲ ਵਗੈਰਾ ਮਿਲਿਆ ਉਹਨਾਂ ਨੂੰ ਗੱਡੀ 'ਚ, ਅੱਗੇ ਜਾ ਕੇ ਗੱਡੀ ਟੁੱਟੀ ਵੀ ਮਿਲੀ ਹੈ ਅਤੇ ਉਸ 'ਚ ਵੀ ਕਹਿ ਰਹੇ ਮੈਗਜ਼ੀਨ ਵਗੈਰਾ ਮਿਲੀ ਹੈ।
ਹੂੰ। ਹੂੰ।
ਅਤੇ ਇਹਦੇ ਜਦੋਂ ਅੰਦਰ ਗੱਲ ਕੀਤੀ, ਉਹ ਕਹਿੰਦੇ ਉਹ ਵੀ ਪੁਲਿਸ ਵਗੈਰਾ ਨਾਲ ਜ਼ਿਆਦਾ ਡਿਸਕਸ ਕਰੇਗੇ ਸਾਰਾ ਮੈਟਰ ਕਿ ਕਿਆ ਮੈਟਰ ਹੈ। ਉਹ ਕਹਿੰਦੇ ਉਹਦੇ ਚਾਕੂ ਲਗਾਇਆ, ਕੋਈ ਤਿੱਖੀ ਚੀਜ਼ ਨਾਲ ਉਹਦੇ ਪਹਿਲਾਂ ਹਮਲਾ ਕਰਿਆ ਵਾ ਉੱਤੇ ਗੇਰ ਕੇ ਉਸ ਤੋਂ ਬਾਅਦ ਚਲੇ ਗਿਆ।
ਹੂੰ। ਸਮੀ ਸਮੀਰ ਕੰਮ ਕੀ ਕਰਦਾ ਸੀ?
ਹਾਂ, ਸਮੀਰ ਨੂੰ। ਕਾਪਰ ਵਾਇਰ ਦਾ ਕੰਮ ਸੀਗਾ।
ਕਿਹੜੀ ਜਗ੍ਹਾ 'ਤੇ?
ਕਿਲ੍ਹਾ ਚੌਂਕ।
ਪੁਲਿਸ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ ਤੁਸੀਂ?
ਸ- ਸਾਨੂੰ ਤਾਂ ਉਹ ਬੰਦੇ ਗ੍ਰਿਫਤਾਰ ਚਾਹੀਦੇ, ਇਨਸਾਫ ਦੀ ਮੰਗ ਹੈ ਜੀ। ਇਹ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ, ਦੇਖ ਲਓ ਕਿਆ ਹਾਲ ਹੋ ਚੁੱਕਿਆ ਕ੍ਰਾਈਮ ਦਾ, ਕਿਆ ਹਾਲ ਹੋ ਚੁੱਕਿਆ। ਮਤਲਬ ਉਹ ਸਿਰਫ ਗੱਡੀ 'ਚ ਬੈਠਿਆ ਹੋਇਆ ਸੀਗਾ ਅਤੇ ਉਹ ਕਹਿ ਰਿਹਾ ਕਿ ਇਸ ਦਾ ਗੱਡੀ ਖੋਹਣ ਪਿੱਛੇ ਜਾਂ ਕਿਆ ਅੱਗੇ ਗੱਲ ਹੈ, ਉਹਦਾ ਫਰੈਂਡ ਨਾਲ ਸੀਗਾ, ਉਹ ਪੁਲਿਸ ਸਾਰੀ ਕਾਰਵਾਈ ਕਰੇਗੀ। ਮੈਂ ਪੁਲਿਸ ਉਹਨਾਂ ਤੋਂ ਕੰਮ ਕਾਰਵਾਈ ਦੀ ਮੰਗ ਕਰਦਾ ਅਤੇ ਇਨਸਾਫ ਦੀ ਮੰਗ ਕਰਦਾ ਸਰ, ਬਸ ਹੋਰ ਕੁਛ ਨਹੀਂ ਚਾਹੀਦਾ ਜੀ।
ਤਾਂ ਥਾਣਾ ਸਿਵਲ ਲਾਈਨ ਨੂੰ ਰਾਤ ਨੂੰ ਲਗਭਗ ਦੋ ਵਜੇ ਇੰਟੀਮੇਸ਼ਨ ਆਈ ਸੀ ਕਿ ਪਾਸੀ ਰੋਡ ਇਨਵਾਇਰਨਮੈਂਟ ਪਾਰਕ ਦੇ ਸਾਹਮਣੇ ਇੱਕ ਗੱਡੀ ਐਕਸੀਡੈਂਟ ਹੋਈ ਹੈ। ਬਾਅਦ 'ਤੇ ਜਦੋਂ ਮੌਕਾ ਪਹੁੰਚ ਕੇ ਚੈੱਕ ਕੀਤਾ ਗਿਆ ਤਾਂ ਸਾਨੂੰ ਕੰਪਲੀਟ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਰ ਕਟਾਰੀਆ ਨਾਮ ਦੇ ਬੰਦੇ ਤੇ ਜਾਨਲੇਵਾ ਹਮਲਾ ਹੋਇਆ ਸੀਗਾ ਔਰ ਉਹਨੂੰ ਕੋਲੰਬੀਆ ਏਸ਼ੀਆ ਹਸਪੀਟਲ ਸ਼ਿਫਟ ਕਰਤਾ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਈ ਹੈ। ਮੌਕੇ ਤੇ ਤੁਸੀਂ ਦੇਖੋ, ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਹੋਇਆ ਹੈ ਔਰ ਮੌਕੇ ਤੇ ਸਾਨੂੰ ਇੱਕ ਐਮਟੀ ਮੈਗਜ਼ੀਨ ਔਰ ਇੱਕ ਐਮਟੀ ਸੈੱਲ ਵੀ ਬਰਾਮਦ ਹੋਇਆ ਹੈ। ਇਹ ਪ੍ਰਾਈਮ ਫੇਸੀਆ ਮਰਡਰ ਦਾ ਇੰਸੀਡੈਂਟ ਲੱਗ ਰਿਹਾ ਹੈ। ਬੈਕ ਐਂਡ ਕੀ ਕਾਰਨ ਹੈ ਔਰ ਕਿਸ ਕਰਕੇ ਹੋਇਆ, ਅਸੀਂ ਤਫਤੀਸ਼ ਕਰ ਰਹੇ ਹਾਂ।
ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਪਰਮਜੀਤ ਕੌਰ ਸੈਣੀ ਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ A B P Sanjha.